ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 8 ਪਸ਼ੂ ਵਿਖਾਉਣੇ ਆ ਤੇ ਨੀਲੀਆਂ, ਬੂਰੀਆਂ, ਮੋਹਰਾ ਸਾਰੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਬਾਕੀ ਇੱਥੇ ਆ ਕੇ ਆਪਣੀਆਂ ਚੁਆਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚੁਆਈ ਜ਼ਰੂਰ ਕਰਾ ਲਿਆ ਕਰੋ। ਬਾਕੀ ਤਸੱਲੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ, ਤੁਸੀਂ ਦੱਸੋ ਆਪਣੀ।
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦੇ ਕਰੀ।
ਨਾਮ ਆਪਣਾ ਉੱਤਮ ਸਿੰਘ ਜੇ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 98554 76701, ਇੱਕ ਦੂਸਰਾ ਨੰਬਰ ਜੇ 98142 56054 ਵੀਰ ਜੀ।
ਵੇਚ ਗਿਆ ਉਦਣ ਵਾਲਾ ਮਾਲ ਫਿਰ?
ਉਦਣ ਵਾਲਾ ਮਾਲ ਤੇ ਵੀਰ ਜੀ ਮਿੰਟੋ ਮਿੰਟ ਵਿਕ ਗਿਆ, ਹਿਸਾਬ ਨਾਲ ਵੀਡੀਓ ਪੈਣ ਦੇ ਸਾਰੀ। ਤੇ ਬਾਕੀ ਕੁਛ ਤੁਹਾਡੇ ਹੁੰਦੇ ਪਹਿਲਾਂ ਵੀ ਸੌਦੇ ਚੱਲਣ ਡੇ ਤੇ ਹੁਣ ਵੀ ਤੁਹਾਡੇ ਆਉਣ ਤੋਂ ਪਹਿਲਾਂ ਵੀ ਕੋਈ ਦੋ ਚਾਰ ਨਗ ਵਿਕ ਗਏ ਆ। ਤੇ ਇਸ ਟਾਈਮ ਜਿਹੜੇ ਹਾਜ਼ਰ ਨੇ ਉਹ ਆਪਣੇ ਕੋਲ 8 ਪੀਸ ਹੈਗੇ ਨੇ, 7 ਮੱਝਾਂ ਤੇ ਇੱਕ ਗਾਂ ਜੇ।
ਠੀਕ ਹੈ, ਠੀਕ ਹੈ।
ਤੇ ਅੱਜ ਨੀਲੀ ਰਾਵੀ ਤੇ ਨੀਲੀ ਬੂਰੀ ਦੀ ਬੜੀ ਡਿਮਾਂਡ ਹੀ ਤੇ ਮਿਲਦੀ ਤੁਹਾਨੂੰ ਥੋੜ੍ਹੀ ਜਿਹੀ ਔਖੀ ਆ। ਅੱਜ ਆਪਣੇ ਕੋਲ ਵੀ ਦੋ ਨਗ ਹੈਗੇ ਆ, ਨੀਲੀ ਰਾਵੀ ਤੇ ਨੀਲੀ ਬੂਰੀ ਵੀ।
ਹਾਂਜੀ, ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰੀਏ।
ਤੇ ਭਾਅ ਲੱਗੇ ਜੇ। ਹਾਂਜੀ, ਪਹਿਲਾ ਨੰਬਰ ਝੋਟੀ ਦਾ ਜੀ ਤੇ ਸੂਆ ਵੀ ਪਹਿਲਾ ਜੇ। ਦੰਦਾਂ ਦੇ ਝੋਟੀ ਜੇ ਵੀਰ ਜੀ, ਚਾਰ ਦੰਦ ਛਿੱਗੀ ਲੱਗਣ ਦੀ ਮੂੰਹ।
ਅੱਛਾ, ਸੂਆ ਪਹਿਲਾ ਹੀ ਆ।
ਪਹਿਲਾ ਸੂਆ ਦੇ ਸਿੰਗ ਦੀ ਕੁਆਲਿਟੀ, ਬਾਕੀ ਥੱਲਿਓਂ ਝੋਟੀ ਇਹ ਤਿਆਰ ਹੋਣ ਦੀ, ਦਿਨ ਵੇਖੋ ਹਫਤਾ ਲਾ ਜੇ 10 ਲਾ, ਝੋਟੀ ਨੇ ਬਣਨਾ ਚੰਗੀ ਹੈ।
ਬਾਕੀ ਇਹ ਆ ਵੀ ਲਾਗੇ ਅੱਜ ਕੀਰਤਨ ਚੱਲਣ ਦਿਆ ਵਾ ਤੇ ਕੋਈ ਚੀਜ਼ ਗੱਲ ਦੀ ਨਾ ਸਮਝ ਲੱਗੇ ਕੋਈ ਵੀਰ ਫੋਨ ਕਰਕੇ ਪੁੱਛ ਸਕਦਾ।
ਆ ਕੋਈ ਗੱਲ ਨਹੀਂ, ਫੋਨ ਕਰ ਦੇ, ਕੋਈ ਗੱਲ ਨੀ। ਤੋਰ ਕੇ ਆ ਪਾਓ ਪਹਿਲਾਂ।
ਚਲੋ ਫਿਰ,
ਆਇਆ
ਮੂੰਹ ਚਾਰ ਦੰਦ ਝੋਟੀ ਆ, ਸੂਆ ਪਹਿਲਾਂ ਇਹਨੇ ਸੂਣਾ ਹੈ।
ਖਾਣੇ ਦੰਦ
ਦੰਦ ਦਿਖਾ ਦਿਓ, ਦਿਖਾ ਦੋਗੇ ਦੰਦ?
ਕੋਈ ਗੱਲ। ਆ ਵੇਖੋ ਚੰਗੇ ਦੰਦ ਬਰਾਬਰ ਆ, ਇੱਕ ਇੱਕ ਦੰਦ ਉਧਰ ਖਲੋਤਾ ਜਾ, ਛੋਟਾ ਦੰਦ ਖਲੋਤਾ ਜੀ, ਸਿੱਧੀ ਆ।
ਠੀਕ ਹੈ ਜੀ। ਛਿੱਗੀ ਵਾਲੇ ਦਈ ਆ ਬਰਾਬਰ ਕਰਨਾ।
ਤੇ ਥੱਲੇ ਚੰਗੀ ਭਰ ਜੂਗੀ, ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਲੱਗਾ।
ਮੈਂ ਕਹਿੰਦਾ ਬਿਲਕੁਲ ਗੈਪ ਵਿਖਾਓ ਥਣ ਦਾ, ਬਾਕੀ ਸਾਈਜ਼ ਅੱਗੜ ਪਿੱਛੇ ਸਭ ਝੋਟੀ ਵਧੀਆ, ਪਲੂਣ ਕੱਟੀ ਆ।
ਆਹ ਦੇਖ ਸਕਦੇ ਹੋ। ਤੇ ਮੁੱਲ ਫਿਰ ਇਹਦਾ?
ਵੀਰ ਜੀ ਵੇਖੋ ਜਿੱਦਾਂ ਦੀ ਝੋਟੀ ਆ, ਸਿੰਗ ਦੀ ਕੁਆਲਿਟੀ ਆ, ਬਾਕੀ ਥੱਲਿਓਂ ਤਿਆਰ ਹੋਣ ਡਈ ਆ। ਮੁੱਲ ਕਰਾਉਣ ਨੂੰ ਇਹਦਾ ਭਾਵੇਂ 1.20 ਕਰਾ ਲਓ, 1.15 ਕਰਾ ਲਓ, ਪਰ ਮੁੱਲ ਨਹੀਂ ਉੱਡਦੀਆਂ ਵਾਲੇ ਕਰਨੇ ਆਪਾਂ ਸੌਦੇ।
ਅੱਛਾ,
ਹਾਂਜੀ, 1.5 ਦੀ ਦੇ ਦਾਂਗੇ ਵੀਰ ਜੀ।
ਲੱਖ ਦੀ ਪੂਰੇ ਦੀ।
ਲੱਖ ਹਜ਼ਾਰ ਝੋਟੀ ਵੀਰ ਜੀ 1,05,000 ਦੀ, ਜਿੱਥੇ ਮਰਜ਼ੀ ਖੜੇ ਖਲੋਤੇ ਭਾਵੇਂ ਭਰੇ ਬਾਜ਼ਾਰ 'ਚ ਵੀਰ ਤੁਰੀ ਜਾਂਦੀ ਫੜਾ ਦੇ, ਪਰ ਤੁਸੀਂ ਲੱਖ ਦਾ ਕਹਿ ਤਾ, ਲੱਖ ਤੋਂ ਹੀ ਮਾਣ ਕਰਾਂਗੇ ਵੀਰ ਜੀ।
ਜਾਣ ਤੋਂ ਪੰਜ ਹੋਰ।
5000 95,000 ਦੀ ਝੋਟੀ ਵੇਖੋ, 1.25 ਲੱਖ ਦੀ ਆ ਸਿਰੋਂ ਸੁੱਟਿਆ, ਤੇ ਤੁਸੀਂ ਕਹਿ ਤਾ 95,000 ਦੀ ਝੋਟੀ ਦੇ ਦਾਂਗੇ।
ਹਾਂਜੀ
ਕੁਆਲਟੀਆਂ ਵੇਖੋ ਝੋਟੀ ਦੀਆਂ ਤੁਸੀਂ, ਕਿਸੇ ਗੱਲੋਂ ਕੋਈ ਉਂਗਲ ਨਹੀਂ ਕਰੇਗਾ।
ਹਾਂਜੀ, ਬਾਕੀ ਲੋਹੀ ਚ ਆਉਂਦੀ ਆ।
ਬਾਕੀ ਵੇਖੋ ਫੋਨ, ਹਾਂਜੀ ਹਾਂਜੀ, ਲੋਹੀ ਝੋਟੀ ਆ ਪਲੂਣ ਕੱਟੀ।
ਠੀਕ ਹੈ।
ਬਾਕੀ ਕੋਈ ਫੋਨ ਲਾਵੇ ਹੋਰ ਹੀ ਮਾਨਤਾ ਜਿੰਨੀ ਗੁੰਜਾਇਸ਼ ਹੋਈ ਕਰਾਂਗੇ ਵੀ।
ਤੇ ਹੁਣ ਆ ਬੋਰੀ ਝੋਟੀ ਆ ਗਈ ਜੀ।
ਪੂਰੀ ਝੋਟੀ ਆ ਗਈ ਜੇ, ਪਲੀ ਜਿਹੜੀ ਝੋਟੀ ਵੇਖੋ, ਦੂਜਾ ਸੂਆ ਦੇ ਵਿੱਚ ਝੋਟੀ ਦਾ, ਥਣ ਦਾ ਗੈਪ ਵੇਖੋ।
ਸੂਆ ਇਹਦਾ ਦੂਸਰਾ ਸੂਆ ਇਹਨੇ ਸੂਣਾ ਵਾ।
ਅਜੇ ਟਾਈਮ ਹਫਤਾ ਲੈਂਦੀ ਆ, ਜਿਹੜੇ ਭਲਾਂ ਪਾਉਣੀਆਂ ਸ਼ੁਰੂ ਕੀਤੀਆਂ ਹੁਣ ਝੋਟੀ ਨੇ। ਬਾਕੀ ਥਣ ਬਹੁਤ ਗੈਪ ਤੇ ਲੱਗਾ।
ਆ ਥਾਣੇ ਤੇ ਦੇਖ ਸਕਦੇ, ਅਜੇ ਭਲਾ ਭੁਲਾਂ ਦਈਆਂ ਵਾ ਪੈਣ।
ਇੱਕ ਵਾਰੀ ਤੋਰ ਕੇ ਪਹਿਲਾਂ ਵਿਖਾਉਂਦੇ ਫਿਰ ਕਰਦੇ ਆ।
ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ?
ਵੀਰ ਜੀ ਵੇਖੋ ਝੋਟੀ ਤੁਹਾਨੂੰ ਵੀ ਪਤਾ ਲਹੂ ਚ ਆ, ਪਲੀ ਜਿਹੜੀ ਕੱਦ ਵਜਨ ਵਾਲੀ ਝੋਟੀ ਆ। ਚਲੋ ਜ਼ਿਆਦਾ ਤੇ ਆਪਾਂ ਵੀ ਨਹੀਂ ਕਹਿੰਦੇ, ਬਾਕੀ ਦੁੱਧ ਸੇਵਾ ਦਾ ਦੁੱਧ 13-14 ਲੀਟਰ ਦਾ ਨਾਰਮਲ ਭਰੇਗੀ। ਤੇ ਰਾਜੀ ਹੈ, ਦੁੱਧ ਵੱਧ ਵੀ ਕੱਢੇਗੀ, ਅਸੀਂ ਤਾਂ ਘੱਟ ਤੋਂ ਘੱਟ ਦੱਸਨੇ ਆ।
ਲਿਆਓ ਫਿਰ।
ਬਾਕੀ 14-15 ਲੀਟਰ ਦੁੱਧ ਏਡੀ ਝੋਟੀ ਨੂੰ ਕੀ ਕਹਿੰਦਾ ਵੇਖੋ, ਵੱਡੇ ਕੱਦ ਕਾਠ ਵਾਲੀ ਛੋਟੀ ਥੋੜੀ ਜਿਹੀ ਝੋਟੀ ਵੇਖੋ।
ਰਾਜੀ ਆ ਜਿਹੜੀ ਪੂਰੀ ਨਿੱਗਰ ਆ, ਜੰਮੀ ਪਲੀ ਪੂਰੀ ਆ ਜਿਹੜੀ। ਆਹ ਦੇਖ ਸਕਦੇ ਜੀ, ਚੰਗੀ ਤਿਆਰ ਹੋ ਜੂਗੀ ਥੱਲਿਓ।
ਬਾਕੀ ਵੀਰ ਜੀ ਵੱਡੀ ਝੋਟੀ ਆ, ਬਾਕੀ ਤਿਆਰ ਹੋਣ ਡਈ ਆ। ਵੇਖੋ ਟਾਈਮ ਝੋਟੀ ਨੇ ਖੜਨਾ ਹਫਤਾ ਕੋਈ। ਥੱਲੇ ਸਾਈਜ਼ ਵੇਖੋ ਥਣਾਂ ਦਾ ਤੁਸੀਂ, ਇੱਕੋ ਜਿਹਾ ਗੈਪ ਆ ਝੋਟੀ ਦਾ ਵੇਖੋ, ਭਰਾਂ ਦੇ ਝੋਟੀ ਆ, ਦੁੱਧ ਭਰੇਗੀ।
ਤੇ
ਬਾਕੀ ਕੋਈ ਇਹ ਨਾ ਵੀਰ ਸਮਝੇ ਵੀ ਛੋਟੀ ਆ, ਇੱਥੇ ਵੀ ਆਏਗਾ ਨਾ ਝੋਟੀ ਦਾ ਕੋਈ ਸਿੰਗ ਜ਼ਰੂਰ ਆਏਗਾ, ਵੱਡੀ ਝੋਟੀ ਆ।
ਹਾਂਜੀ
ਬਾਕੀ ਸਿੰਗ ਥੋੜਾ ਜਿਹਾ ਸਿਵਰਾ ਲੱਗਾ ਆ, ਹੋਰ ਕੋਈ ਐਬ ਨੀ ਗਾ ਝੋਟੀ 'ਚ ਹੈਗਾ।
ਹਾਂਜੀ, ਇਹੀ ਕਿ ਸਿੰਗ ਗੋਲ ਹੁੰਦਾ ਤੇ ਫਿਰ ਰੇਟ ਦਾ ਕਿੰਨਾ ਫਰਕ ਪੈ ਜਾਣਾ।
ਹਾਂਜੀ ਹਾਂਜੀ, ਰੇਟ ਤਾਂ ਇਹੋ 1.5 ਲੱਖ ਤੋਂ ਉੱਪਰ ਜਾਣੀ ਸੀ, ਤੇ ਹੁਣ ਵੀ ਕੱਦ ਕਰ, ਬਾਕੀ ਸਿੰਗ ਏਡਾ ਖੁੱਲਾ ਨਹੀਂ, ਸਿਵਰੇ ਸਿੰਗ 'ਚ ਆਉਂਦੀ ਆ ਤੇ ਬੱਗੀ ਨਾਸ ਦੀ ਆ, ਨੀਲੀ ਬੂਰੀ 'ਚ ਆਉਂਦੀ ਆ,
ਤੇ ਹਾਂਜੀ, ਤੇ ਬਾਕੀ ਉਤਰ ਇਹ ਆ ਵੀ ਪੂਰੀ ਰਾਜੀ ਨਿੱਗਰ ਆ।
ਪੂਰੀ ਨਿੱਗਰ ਝੋਟੀ ਜੇ। ਹਾਂਜੀ ਹਾਂਜੀ, ਫਿਰ ਜੇ ਮੁੱਲ ਨਹੀਂ ਆਪਾਂ ਕਰਨੇ, ਮੁੱਲ ਜੇ ਕਰਤਾ ਤੇ ਆਪਾਂ ਇਹਦਾ ਵੀ 1.30 ਮੰਗਦੇ ਆ।
ਤੇ ਮੁੱਲ ਇਹਦਾ
ਹਾਂਜੀ, 1.20 ਵੀ ਮੰਗਦੇ ਆ, ਪਰ ਮੁੱਲ ਨਹੀਂ ਦੇਣ ਵਾਲੀ ਗੱਲ ਹੀ ਕਰਨੀ ਆ।
ਕਿੰਨਾ?
ਝੋਟੀ ਤੇ 1.10 ਦੀ ਜਿੱਥੇ ਮਰਜ਼ੀ ਵੇਚ ਦੋ, ਪਰ ਆਪਾਂ ਪੂਰਾ ਪੂਰਾ ਲੱਖ ਦੀ ਦੇ ਦਾਂਗੇ।
ਹੋਰ ਕਰੀਏ ਮਾਨ।
5000 ਹੀ ਹੋਰ ਡਾ ਦਾਂਗੇ, 95 ਦੀ ਦੇ ਦਾਂਗੇ, ਬਰਾਬਰ ਹੀ ਕਰ ਦਈਏ।
ਬਰਾਬਰ ਹੀ ਕਰਨੀ ਆ ਜੇ? ਕਿਹਦਾ ਹੋਰ ਡਾਊਨ ਕਰ ਦਈਏ?
ਹੋਰ ਦੋ ਛੱਡ ਦਿੰਦੇ ਆ, ਹੋਰ ਦੱਸੋ ਕਿਤੇ 92 ਦੇ।
ਪੰਜ ਹੀ ਛੱਡੋ, ਪੰਜ ਹੀ, ਪੰਜ ਹੀ ਛੱਡੋ।
ਹਾਂਜੀ ਹਾਂਜੀ, ਵੱਡੀ ਝੋਟੀ ਜੇ ਵੀਰ ਜੀ, ਜੇ ਕੋਈ ਆਏਗਾ ਪਸੰਦ ਜ਼ਰੂਰ ਆਏਗੀ। 90,000 ਦੀ ਕਹਤਾ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਵੇ, ਜੇ ਹੋਰ ਵੀ ਗੁੰਜਾਇਸ਼ ਹੋਏਗੀ ਉਹ ਵੀ ਕੱਢਾਂਗੇ ਜ਼ਰੂਰ।
ਤੇ ਆ ਜਿਹੜੀ ਜੇ
ਆ ਦੂਜੇ ਨੰਬਰ ਤੇ ਵੱਡੀ ਝੋਟੀ ਜੇ ਦੂਜਾ ਸੂਆ ਜੇ ਵੇਖੋ,
ਇਹ ਥਣ ਦੇਖ ਸਕਦੇ, ਚੰਗੀ ਭਰਨ ਦੀ ਆ ਵੀ ਥੱਲਿਓ ਭਲਾ ਭੁਲਾ ਦਈਆਂ ਪੈਣ ਇਹਦੀਆਂ ਵੀ।
ਭਰਨ ਦੀ ਭਲਾ ਜੇ ਲੈਣ ਦੀ ਇਹ ਵੀ। ਬਾਕੀ ਵੀਰ ਕੋਈ ਇਹਨੂੰ ਛੋਟੀ ਨਾ ਸਮਝੇ, ਕੱਲੀ ਗੱਡੀ 'ਚ ਆਉਣ ਵਾਲੀ ਹੈ, ਛੋਟੇ ਹਾਥੀ 'ਚ ਝੋਟੀ ਹੈ।
ਹਾਂਜੀ, ਠੀਕ ਹੈ।
ਹਾਂਜੀ, ਪਲੀ ਜੁੜੀ ਪੂਰੀ ਆ, ਦਿਨ ਕੋਈ ਹਫਤਾ ਲਾ ਜੇ, 10 ਦਿਨ ਲਾ ਜੇ ਸੂਣ ਤੇ ਤਿਆਰ ਹੋਣ ਦੀ ਝੋਟੀ ਥੱਲੋਂ।
ਸੂਆ ਇਹਦਾ
ਦੂਜਾ ਸੂਆ ਹਜ਼ਾਰ ਕੀ ਵੀਰ ਜੀ।
ਤੋਰੋ ਫਿਰ, ਇਸ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਵੱਡੀਆਂ ਝੋਟੀਆਂ ਨੇ, ਲਹੂ ਵਾਲੀਆਂ ਨੇ, ਛੋਟੀ ਨਾ ਕੋਈ ਸਮਝੇ। ਦੁੱਧ ਸਾਰੀਆਂ 14-15 ਲੀਟਰ ਦੇ ਰਿਕਾਰਡ ਵਾਲੀਆਂ ਝੋਟੀਆਂ ਨੇ,
ਤੋਰ ਦੋ ਫਿਰ।
ਕਿਉਂਕਿ ਸਾਂਭੀਆਂ ਨੇ ਵੀਰ ਕਿਸੇ ਨੇ, ਖੁਰਾਕ ਚਾਰੀ ਆ ਤੇ ਦੁੱਧ ਵੀ ਕੱਢਣਗੀਆਂ। ਵੇਖੋ ਨਾ ਡਰ ਨਾ
ਪੂਰੀ ਰਾਜੀ ਆ ਜਿਹੜੀ, ਹਾਥੀ ਵਰਗੀ ਮੱਝ ਆ ਜਿਹੜੀ,
ਉਹ ਨਾ
ਥੋੜਾ ਡਰ ਗਈ ਆ ਬੂਹਾ ਇਹਦੇ ਖੜਾਕ ਤੋਂ। ਹਾਥੀ ਆ ਨਿਰਾ ਤੇ ਰਾਜੀ ਬੜੀ ਆ, ਸਾਂਭੀ ਬੜੀ ਆ ਕਿਸੇ ਵੀਰ ਨੇ।
ਵੀਰ ਜੀ, ਤੁਹਾਨੂੰ ਪਤਾ ਵੀ ਝੋਟੀ ਸ਼ੌਂਕ ਨਾਲ ਕਿਸੇ ਨੇ ਸਾਂਭੀ ਆ, ਘਰੋਂ ਨਾ ਬਾਹਰ ਨਹੀਂ ਕਦੇ ਕੱਢੀ, ਕਿਉਂਕਿ ਜਿਹੜੇ ਵੀਰ ਨੇ ਕਿਸੇ ਨੇ ਸ਼ੌਂਕ ਨਾਲ ਡੰਗਰ ਰੱਖਿਆ ਹੁੰਦਾ ਨਾ, ਉਹ ਫਿਰ ਵੰਡ ਵਡੇਵਾਂ ਰੀਝ ਨਾ ਪਾਉਂਦਾ ਆ, ਤੇ ਕਈ ਵਾਰੀ ਕੋਈ ਰਿਸ਼ਤੇਦਾਰ ਵੀ ਡੰਗਰ ਲਾਗੇ ਨਹੀਂ ਜਾਂਦਾ।
ਹਾਂਜੀ, ਅੱਛਾ, ਹਾਂਜੀ।
ਇੱਕ ਥੋੜੀ ਜਿਹੀ ਤੁਹਾਡੇ ਕੋਲ ਡਰ ਗਈ ਆ, ਬਾਕੀ ਠੰਡੀ ਧੀਰੀ ਝੋਟੀ ਆ, ਨਵਾਈ ਆ, ਕੋਈ ਚੱਕਰ ਨਹੀਂ ਆਹੋ ਜਿਹਾ। ਦੂਜਾ ਸੂਆ ਝੋਟੀ ਦਾ ਆ।
ਤੇ ਇਹਦਾ ਫਿਰ ਮੁੱਲ?
ਦੇਖੋ ਵੀਰ ਜੀ, ਜਿੱਦਾਂ ਪਿੱਠ ਪੁੜਾ ਵਿਖਾਓ, ਕਿੱਡੀ ਚੌੜੀ ਝੋਟੀ ਆ।
ਹਾਂਜੀ,
ਹਾਂਜੀ, ਮੁੱਲ ਕਰਨ ਭਾਵੇਂ ਇਹਦਾ ਵੀ 1.25 ਲੱਖ ਕਰ ਲਈਏ ਆਪਾਂ, 1.5 ਕਰ ਲਈਏ, ਇਹ ਵੀ ਲੱਖ ਰੁਪਏ ਦੇ ਦਾਂਗੇ।
ਇਹ ਹੋਰ ਕਰੀਏ ਮਾਨ,
ਹੋਰ ਕੋਈ 5000 ਹੀ ਹੋਰ ਡਾਵਾਂਗੇ, 95 ਦੀ ਦੇ ਦਾਂਗੇ।
ਹੋਰ ਆਉਣ ਦੋ ਥੱਲੇ।
ਹੋਰ ਆਉਂਦੀ ਹੈ ਵੀਰ ਜੀ, ਵੱਡੀ ਝੋਟੀ ਹੈ, ਪਰ ਆਪਾਂ ਪਹਿਲੇ ਦਿਨ ਤੋਂ ਕਿਹਾ ਵੀ ਜਿਹੜੇ ਹਿਸਾਬ ਨਾਲ ਸਾਨੂੰ ਡੰਗਰ ਮਿਲਿਆ, ਅਸੀਂ ਥੋੜੀ ਕਮਾਈ ਰੱਖ ਕੇ ਵੀ ਦੇਈ ਜਾਣੇ ਆ, ਡੱਕਣੇ ਨਹੀਂ ਹੈਗੇ। 1000 ਬਾਜੇ, 500 ਬਾਜੇ, ਜਾਈ ਜਾਏ ਤੇ ਹੋਰ ਆਈ ਜਾਣ ਮਾਲ। 92,000 ਦੀ ਝੋਟੀ ਦੇ ਦਾਂਗੇ ਵੀਰ ਜੀ।
90 ਚੋਂ ਵੀ ਦੋ ਛੱਡ ਦਈਏ।
ਵੱਡੀ ਝੋਟੀ ਹੈ ਵੀਰ ਜੀ, ਤੋਕੜ ਗੱਬਣ ਵੀ 90-92 ਹਜ਼ਾਰ ਦੀ ਹੱਕ ਰੱਖਦੀ ਝੋਟੀ ਵਿਕਣ ਦਾ, ਪਰ ਜੇ ਤੁਸੀਂ ਕਹਿ ਤਾ 2000 ਘੱਟ 90 ਦੀ, 88,000 ਦੀ ਦੇ ਦਾਂਗੇ।
ਹਾਂਜੀ,
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਗੁੰਜਾਇਸ਼ ਹੋਏਗੀ ਤੇ ਕਰਾਂਗੇ।
ਅੱਛਾ। ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਵੀਰ ਜੀ ਦੁੱਧ 14-15 ਲੀਟਰ ਭਰਨ ਵਾਲੀਆਂ ਝੋਟੀਆਂ ਨੇ, ਲਹੂ 'ਚ ਝੋਟੀਆਂ ਪਲੀਆਂ ਜਿਹੜੀਆਂ ਥਾਂ ਥੂੰ ਦੋਹਰੇ ਦੀਆਂ ਨੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਤਿਆਰ ਹੋਣੀਆਂ ਝੋਟੀਆਂ।
ਆਹ ਗਾੜੀ ਸੂਈਆਂ ਆ ਗਈਆਂ ਹਨਾ।
ਨੀਲੀ ਰਾਵੀ ਦੀ ਝੋਟੀ ਪਿਓਰ ਨਿਸ਼ਾਨੀਆਂ ਜੇ, ਪਹਿਲਾ ਸੂਆ ਜੇ, ਮੂੰਹ ਇਹ ਵੀ ਛੇ ਦੰਦ ਜੇ।
ਤੋਰੋ ਫਿਰ ਇਹਨੂੰ।
ਹਾਂਜੀ, ਮਗਰ ਇਹ ਫਿਰ ਇੱਧਰ ਵੇਖੋ ਕੱਟੀ ਆ ਗਈ ਜੇ ਨੀਲੀ ਦੀ ਆ, ਵੇਖੋ ਵੇਖੋ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਨੀਲੀ ਦੀਆਂ।
ਮਗਰ ਵੀ ਨੀਲੀ ਦੀ ਕੱਟੀ ਆ। ਠੀਕ ਹੈ ਜੀ, ਨੀਲੀ ਦੀ ਕੱਟੀ ਆ ਇਹਦੇ ਮਗਰ ਵੀ। ਤੇ ਥਣ ਇਹਦੇ ਵੀ ਤੇ
ਚੋਣ ਚਾਣ ਬਹੁਤ ਸ਼ਾਨਦਾਰ ਲੱਗੀ ਝੋਟੀ ਦੀ, ਬਾਕੀ ਬੌਲੇ ਤੇ ਝੋਟੀਆਂ ਨੇ।
ਤੇ ਤਲਕਦੀ ਆ ਉਹਦਾ ਮੂੰਹ ਇੱਧਰ ਹੀ ਵਿਖਾ ਦੂੰਗਾ।
ਚਲੋ ਕੋਈ ਨਹੀਂ, ਰਹਿਣ ਤਾਂ ਨਹੀਂ ਤੇ
ਨਹੀਂ, ਆਹ ਵੇਖੋ ਵੀਰ ਜੀ, ਇੱਧਰ ਇਹ ਕਿਹੜੀ ਗੱਲ ਹੈ।
ਚੌਕੀ ਆ। ਬਾਕੀ ਕੋਈ ਵੀਰ ਆਣ ਕੇ ਵੇਖ ਲੈ ਚੰਗੀ ਤਰ੍ਹਾਂ।
ਆਹ ਮੂੰਹ ਦਾ ਨਿਸ਼ਾਨੀ ਵਿਖਾ ਦਿਓ ਵੀਰ ਜੀ। ਵਾਹ,
ਠੀਕ ਹੈ ਜੀ।
ਇਹਨਾਂ ਵੀ ਅੱਖ ਨਿਸ਼ਾਨੀ ਜਾਂਦੀ
ਬਾਕੀ ਆ ਥੱਲੇ ਵੀ ਆਪਾਂ ਦੇਖ ਸਕਦੇ ਚੰਗੀ ਆ, ਨਿੱਗਰ ਬਹਾਨੇ ਦੀ, ਫਿਕਸ ਜੇ ਬਹਾਨੇ ਦੀ ਹੈ।
ਵੇਖੋ ਵੀਰ ਜੀ। ਅੱਜ 4 ਦਿਨ ਸੂਈ ਨੂੰ ਝੋਟੀ ਨੂੰ ਹੋਇਆ, ਕੱਚੇ ਬੌਲੇ ਦੀ ਝੋਟੀ ਆ ਜੇ ਬਿਲਕੁਲ।
ਕਿੰਨਾ ਜੇ ਵੀਰ ਜੀ? ਸੂਆ ਪਹਿਲਾਂ ਹੀ?
ਪਹਿਲਾ ਸੂਆ ਜੇ ਵੀਰ ਜੀ ਅਜੇ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਇਸ ਟਾਈਮ ਹੀ ਬੌਲਾ ਇੱਥੇ 8 ਤੋਂ 9 ਲੀਟਰ ਆ, ਤੇ ਦੁੱਧ ਇਹਨੇ ਵੀ 13 14 13 14 ਨਾਰਮਲ ਭਰੀ ਜਾਣਾ ਪਹਿਲੇ ਸੂਏ ਦੇ।
ਅੱਛਾ,
ਚੋਣ ਚਾਣ ਬਹੁਤ ਸ਼ਾਨਦਾਰ ਲੱਗੀ ਆ ਝੋਟੀ ਦੀ।
ਮੁੱਲ ਇਹਦਾ
ਬਾਕੀ ਮੁੱਲ ਕਰਨ ਨੂੰ ਇਹਦਾ ਮੈਂ ਲੱਖ ਹੀ ਕਰ ਦਈਏ, ਪਰ ਨਹੀਂ, ਉੱਡਦੀਆਂ ਵਾਲੇ ਰੇਟ ਹੀ ਕਰਨੇ ਆਪਾਂ ਇਹਦੇ ਵੀ। 90 ਵੀ ਨਹੀਂ ਕਰਨਾ, 85 ਵੀ ਨਹੀਂ, 80,000 ਦੀ ਝੋਟੀ ਦੇ ਦਾਂਗੇ ਵੀਰ ਜੀ।
2-3 ਹਜ਼ਾਰ ਛੱਡ ਦਈਏ ਹੁਣ,
ਹੋਰ ਛੱਡ ਦਈਏ, 77,000 ਦੀ ਦੇ ਦਾਂਗੇ ਹੋਰ।
75,000 ਦੀ ਜਾਨ ਦੇ।
75 ਦੀ, ਚਲੋ 75 ਦੀ ਆ। ਵੱਡੀ ਝੋਟੀ ਆ, ਵੀਰ ਕੋਈ ਇੱਥੇ ਆਏਗਾ ਪਸੰਦ ਜ਼ਰੂਰ ਆਏਗੀ।
ਹਾਂਜੀ, ਠੀਕ ਹੈ ਜੀ।
ਕਿਸੇ ਕੋਲੋਂ ਠੰਡੀ ਨਹੀਂ ਗੀ ਝੋਟੀ, ਜੇ ਕਹਤਾ 75 ਦੀ, 75 ਦੀ ਦੇ ਦਾਂਗੇ।
ਠੀਕ ਹੈ ਜੀ। ਕੱਦ ਕਾਠ ਇਹਦਾ ਪੂਰਾ ਉੱਚਾ ਹੈ।
ਚੰਗੇ ਨੰਬਰ ਤੇ ਦੂਜਾ ਸੂਆ ਝੋਟੀ ਦਾ ਜੇ, ਇਹ ਵੀ ਤਾਜ਼ੀ ਸੂਈ ਸਵਾਈ ਜੇ ਬਿਲਕੁਲ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਆਪਾਂ।
ਥਣ ਥੁਣ ਦੋਹਰਾ ਲੱਗਾ ਝੋਟੀ ਦਾ, ਬੜੀ ਜੁੜੀ ਝੋਟੀ ਆ।
ਇਹਦਾ ਬੱਚਾ ਕਿਹੜਾ ਜੇ?
ਇਹਦਾ ਬੱਚਾ ਆ ਜੇ ਮਗਰ।
ਆ ਜੇ ਤਾਜ਼ਾ ਬੱਚਾ ਜੀ ਇਹਦਾ ਵੀ। ਵੈਸੇ ਥੋੜੇ ਲੂਈ ਜੀ ਆਈ ਆ, ਤੇਰਾ ਤਾਜ਼ਾ ਹੈ। ਕਿੰਨੇ ਦਿਨਾਂ ਦੀ ਸੂਈ ਹੈ?
ਸੂਈ ਨਾਲ ਹਫ਼ਤਾ ਕੁ ਹੋ ਗਿਆ ਵੀਰ ਜੀ।
ਠੀਕ ਹੈ ਜੀ। ਹਾਂ, ਦੇਖ ਸਕਦੇ।
ਦੋਹਰਾ ਥਣ ਲੱਗਾ ਬਹੁਤ ਸ਼ਾਨਦਾਰ, ਨੋਕ ਦਾ ਥਣ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਵਿੱਚ ਵੇਖੋ ਇੱਕ ਨਾ ਕਾਲੀ ਝੋਟੀ ਆ, ਸਿੰਗ ਚੋਣ ਚਾਣ ਵਧੀਆ ਲੱਗੀ ਆ।
ਹਾਂਜੀ,
ਮੁੱਲ ਕਰਾਉਣ ਨੂੰ ਇਹਦਾ ਵੀ 90 ਕਰਾ ਲਓ, 85 ਕਰਾ ਲਓ, ਮੁੱਲ ਨਹੀਂ ਕਰਨਾ, ਦੇਣ ਵਾਲੀ ਗੱਲ ਹੀ ਕਰਨੀ ਆ। ਸੂਈਆਂ ਸੂਈਆਂ ਝੋਟੀਆਂ ਨੇ, 80,000 ਦੀ ਝੋਟੀ ਦੇ ਦਾਂਗੇ ਵੀਰ ਜੀ।
80 ਦੀ ਕੀ ਕਰਦੀ ਹੋਰ ਮਨ?
ਹਾਂਜੀ ਹਾਂਜੀ, ਮਾਨ ਤੇ ਪਹਿਲਾਂ ਫੁੱਲ ਕੀਤਾ ਜੇ, ਕਹਿੰਦੇ ਤੇ ਹੋਰ ਹਜ਼ਾਰ ਛੱਡ ਦਿੰਦੇ ਆ।
77 ਦੀ ਦੇ ਦਈਏ
77 ਦੀ, ਚਲੋ ਜੇ ਕਹਿ ਤਾ 77 ਦੀ ਦੇ ਦਾਂਗੇ। ਹੋਰ ਝੋਟੀ ਵੱਡੀ ਜੇ ਵੀਰ ਜੀ ਇਹ ਵੀ।
ਕਿ ਬਰਾਬਰ ਹੀ ਕਰ ਦਈਏ ਦੋਵੇਂ? ਜੋੜਾ ਲਾ ਦਈਏ 75 75 ਦਾ ਜੋੜਾ।
ਹਾਂਜੀ, 1.5 ਲੱਖ ਦਾ, ਚਲੋ ਜੇ ਕਹਿ ਤਾ ਦੇ ਦਾਂਗੇ ਵੀ 75 ਦੀ। ਹੋਰ ਦੱਸੋ ਹੈਗੀ ਵਾਧਿਆ, ਪਰ ਚਲੋ ਹੁਣ ਨਾ ਨਹੀਂ ਕਰਨੀ, ਜੇ ਕਹਿ ਤਾ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ।
ਆ ਵੀ ਪਹਿਲਾ ਸੂਆ, ਮੂੰਹ ਚਾਰ ਦੰਦ ਝੋਟੀ ਆ, ਤਾਜੀ, ਮਗਰ ਹੀ ਵੇਖੋ ਕੱਟੀ ਅਜੇ ਆ ਗਈ ਆ, ਵੇਖੋ ਕਿੰਨੇ ਟਾਪ ਦੀ।
ਹੁਣ ਇੱਕ ਆਹ ਝੋਟੀ ਦਾ ਪਹਿਲਾ ਸੂਆ ਤੇ ਮੂੰਹ ਚਾਰ ਦੰਦ। ਠੀਕ ਹੈ ਜੀ।
ਇੱਧਰ ਨੂੰ ਹੋਰ
ਤੋਰੋ ਹਾਂ ਫਿਰ ਇਹਨਾਂ ਵੀ।
ਖੁੱਲ੍ਹਾ ਆਪਣਾ ਨਹੀਂ ਜ਼ਿਆਦਾ।
ਲੈ ਜੀ, ਬਾਕੀ ਪੂਰੀ ਗੋਲ ਝੋਟੀ ਹੈ ਇਹ ਵੀ। ਸੂਆ ਇਹਦਾ ਵੀ ਪਹਿਲਾ ਹੀ ਆ।
ਓਏ ਸਹੀ ਆ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਤਾਜੀ ਸੂਈ ਆ। ਬਾਕੀ ਨਿੱਗਰ ਝੋਟੀ ਆ, ਪੂਰੀ ਰਾਜੀ ਆ।
ਪਹਿਲਾ ਸੂਆ ਇਹ ਵੇਚ ਝੋਟੀ ਦਾ,
ਆਹ ਦੇਖ ਸਕਦੇ ਜੀ। ਤੇ ਥਣ ਇਹਦਾ ਵੀ ਚੰਗਾ ਲੱਗਾ।
ਪਲੀ ਜਿਹੜੀ ਪੂਰੀ ਹੈ ਝੋਟੀ। ਵੇਖੋ ਗੈਪ ਅੱਗੋਂ ਪਿੱਛੋਂ ਇੱਕੋ ਜਿਹਾ ਗੈਪ ਹੈ ਥਾਂ 'ਚ।
ਤੇ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਇਸ ਟਾਈਮ ਬੋਲਾ ਬਾਲਾ ਹੀ ਇੱਥੇ ਕੋਈ 8 ਲੀਟਰ ਲਾ ਲੇ, 9 ਲਾ ਲੇ, ਇੰਨਾ ਗਿਆ ਦੁੱਧ। ਬਾਕੀ 13-14 ਲੀਟਰ ਕੱਢੇਗੀ, ਪਲੀ ਜੁੜੀ ਝੋਟੀ ਆ।
ਤੇ ਇਹਦਾ ਮੁੱਲ?
ਮੁੱਲ ਕਰਨ ਇਹਦਾ ਭਾਵੇਂ ਲੱਖ ਹੀ ਕਰ ਦਈਏ, ਪਰ ਨਹੀਂ ਆਪਾਂ ਮੁੱਲ ਨਹੀਂ ਕਰਨੇ, ਦੇ ਦੇਣੀਆਂ ਨੇ ਜਿਹੜੇ ਹਿਸਾਬ ਆਈ ਉਸੇ ਹਿਸਾਬ ਹੀ।
ਅੱਛਾ,
ਇਹ 85,000 ਦੀ ਝੋਟੀ ਦੇ ਦਾਂਗੇ ਜੀ।
80 ਦੀ ਦੇ ਦਈਏ
80 ਦੀ ਜੇ ਕਹ ਤਾਂ 80 ਦੇ ਦਾਂਗੇ, ਕੋਈ ਨਹੀਂ 1000 ਹੋਰ ਛੱਡ ਦਾਂਗੇ।
ਕਿ ਹੋਰ ਕਰ ਦਈਏ? ਆਫਰ ਜੀ ਲਾਓ, ਆਫਰ ਜੀ ਲਾਓ, ਕੋਈ ਬੜੇ ਦਿਨ ਹੋ ਗਏ ਕੋਈ ਆਫਰ ਉਫਰ ਜੀ ਨਹੀਂ ਲਾਈ।
ਆਫਰ ਫਿਰ ਵੇਖੀ ਜਾ, ਕੋਈ ਹੈਗੀ ਝੋਟੀ ਇਹ ਵੀ ਵੱਧ ਰੁਪਈਆਂ ਦੀ ਆ।
ਹਾਂਜੀ।
ਆਫਰ ਜੇ ਕਹਿ ਤਾਂ ਤਿੰਨਾਂ ਚੋਂ ਜਿਹੜੇ ਵੀ ਕਿਸੇ ਨੂੰ ਪਸੰਦ ਆ ਜਾਏਗੀ 75 75 ਜੇ ਭਾਅ ਦੇ ਦਾਂਗੇ।
ਅੱਛਾ, ਤਿੰਨਾਂ 'ਚ ਜਿਹੜੇ ਕੋ ਮਰਜ਼ੀ ਲਾਈ,
ਤਿੰਨਾਂ ਚੋਂ ਜਿਹੜੇ ਮਰਜ਼ੀ ਹੱਥ ਰੱਖ ਦਿਓ, ਫਿਰ ਉਹਨਾਂ ਨੂੰ ਦੇ ਦਾਂਗੇ 75 ਭਾਅ ਦੇ ਵੱਟੇ।
75,000 ਦੀ ਲੈ ਜਾ।
ਜੇ ਤਿੰਨੇ ਕਿਸੇ ਨੇ ਖਾਣੀਆਂ ਫਿਰ ਹੋਰ ਗੁੰਜਾਇਸ਼ ਕੱਢ ਦਾਂਗੇ, ਹੋਰ 5000 ਦੀ ਆਫਰ ਉਹਨੂੰ ਹੋਰ ਲਾ ਦਾਂਗੇ ਉਹ ਦੱਸੇ ਕਹਿੰਦੇ ਆਹ ਤਿੰਨਾਂ ਦੇ।
ਠੀਕ ਹੈ, ਹੋਰ ਕਰ ਦੋਗੇ? ਹੋਰ 5000 ਛੱਡ ਦੋਗੇ? ਠੀਕ ਹੈ ਜੀ,
ਆਹੀ ਝੋਟੀ ਸੂਈ ਸਵਾਈ ਆ ਗਈ ਜੇ, ਪਹਿਲਾ ਸੂਆ ਜੇ ਝੋਟੀ ਦਾ ਛੱਗੀ ਜਾਂ ਮੂੰਹ ਜੇ ਸੂਈ ਨੂੰ ਉਹਨੂੰ ਕੋਈ 15-20 ਦਿਨ ਹੋ ਗਏ, ਜਾਂ ਮਰ ਕਟਾ ਆ ਗਿਆ ਜਿਹੜਾ।
ਠੀਕ ਹੈ ਜੀ। ਆਹ ਕੱਟਾ ਜੀ ਇਹਦੇ ਮਗਰ, ਆਪਣੀ ਸਮਝ ਨਾਲ ਲਾ ਲੇ, ਤੋਰ ਦੋ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ
ਦੁੱਧ ਇਹਦੇ ਕੋਲ 6-7 ਲੀਟਰ ਜੇ ਇਸ ਟਾਈਮ
6-7 ਲੀਟਰ ਹੀ ਆ ਇਹਦੇ ਕੋਲ ਦੁੱਧ।
ਕਿਉਂ ਐਵੇਂ ਕਹਿ ਕੇ ਬਾਕੀ
ਬਾਕੀ ਬਾਈ ਰੱਖਦੀ ਆ ਉਨੀ ਕਿ ਉਹਦਾ ਆਪਾਂ ਵੀਰ ਜੀ ਦਾ ਪੁੱਛ ਲੈਂਦੇ ਆ। ਆਹ ਥਣ ਦੇਖ ਸਕਦੇ ਜਿਹਦੇ ਲਾਗੇ ਤੋਂ ਅਗਲੇ ਥਣ ਚੰਗੇ ਗੈਪ ਤੇ ਆ।
ਪਹਿਲਾ ਸੂਆ ਹੈਗੀ ਝੋਟੀ, ਇਹ ਵੀ ਦੰਦਾਂ ਜੇ ਜਹੇ ਜੀ। ਥਾਣ ਥੁਣ ਚ ਬਿਲਕੁਲ ਓਕੇ ਧਾਰ ਆ, ਕੋਈ 1 ਰੁਪਈਆ ਦਾ ਨੁਕਸ ਨਹੀਂ ਹੈਗੀ ਚੋਣ ਚਾਣ।
ਬਾਈ ਉਨੀ ਕੀ ਰੱਖਦੀ ਜੇ?
ਉਹ ਬਾਈ ਮਾੜੀ ਜਿਹੀ ਉਹਦਾ, ਪਰ ਇੱਕ ਧਾਰ ਦਾ ਫਰਕ ਨਹੀਂ ਵੀਰ ਜੀ।
ਤੇ ਇਹਦਾ ਮੁੱਲ?
ਪਲੀ ਜਿਹੜੀ ਝੋਟੀ ਪਹਿਲਾ ਸੂਆ।
ਮੁੱਲ
ਮੁੱਲ ਵੀ ਜੀ ਕਰਨ ਇਹਦਾ 90 85 ਕਰਾ ਲਓ, ਪਰ ਮੁੱਲ ਨਹੀਂ ਕਰਨੇ, 78,000 ਦੀ ਦੇ ਦਾਂਗੇ।
ਕਰੀਏ ਮਾਣ ਤਾਨ ਹੋਰ?
ਮਾਣ ਤਾਨ, ਮਾਣ ਤਾਨ ਫਿਰ ਇਹ ਵੀ ਚੱਲਣ ਦੋਨਾਂ ਦੇ 75 ਦੀ।
ਨਹੀਂ, ਇਹ ਫਿਰ ਫਰਕ ਹਾਂਜੀ।
ਫਿਰ ਆਫਰ ਲਾਈਏ ਕੋਈ ਅੱਜ, ਹੈਂ? ਆਫਰ ਫਿਰ 1000 2000 ਦੀ ਨਹੀਂ, ਪੂਰੇ 10,000 ਦੀ ਚੱਲਣ ਦੇ ਤੇ।
ਕਿੰਨੇ ਦੀ?
65,000 ਦੀ ਦੇ ਦਾਂਗੇ ਹੋਰ ਦੱਸੋ।
ਅੱਛਾ, 65 ਦੀ।
65,000 ਦੀ।
ਠੀਕ ਹੈ ਜੀ।
ਇਹ ਵੀ ਆਫਰ ਜੇ, ਝੋਟੀ ਪਹਿਲਾ ਸੂਆ ਜੇ, ਵੇਖੋ ਸੂਈ ਸਵਾਈ ਤੇ 65,000 ਦੀ।
ਹਾਂਜੀ।
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਗੁੰਜਾਇਸ਼ ਹੋਈ ਕੱਢਾਂਗੇ।
ਹੁਣ ਗਾਂ ਰਹਿ ਗਈ ਇੱਕ, ਇਹ ਵੀ ਦਿਖਾ ਦਈਏ ਤੁਹਾਨੂੰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ, ਦੂਜਾ ਸੂਆ ਵੈੜ ਦਾ ਜੇ।
ਹਾਂਜੀ।
ਨਾੜਾਂ ਨੂੜਾਂ ਦੀਆਂ ਵੇਖੋ, ਜਰਾ ਦੁੱਧ ਵਾਲੀਆਂ ਵੇਖੋ, ਪਾਈਪ ਲਾਈਨ। ਬਾਕੀ ਵੇਖੋ ਠੰਡੀ ਧੀਰੀ ਆ।
ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀਰ ਜੀ 18-19 ਲੀਟਰ ਨੇ ਕੱਢਣਾ, ਬਾਕੀ ਇਹ ਟਾਈਮ ਥੋੜਾ ਜਿਹਾ ਲੈਂਦੀ ਸੂਣ ਤੇ। 5 ਦਿਨ ਲੈ ਜੇ, 10 ਲੈ, ਵੇਖੋ ਇਹ ਤਿਆਰ ਹੋਣ ਡਈ ਵੱਛੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹੋ ਸਕਦਾ 20 ਲੀਟਰ ਲਾਗੇ ਵੱਛੀ ਦੁੱਧ ਭਰਾਏਗੀ ਇਹ। ਬਾਕੀ ਕ੍ਰਾਸ ਜੇ, ਵੇਖੋ ਤੋਰ ਤਾਰ ਕੇ ਅਜੇ ਤਿਆਰ ਹੋਣ ਡਈ ਆ ਵੱਛੀ ਥੱਲੇ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਵੀਰ ਜੀ, ਮੁੱਲ ਕਰਾਉਣ ਨੂੰ ਭਾਵੇਂ 70 75 ਕਰ ਲਓ, ਮੁੱਲ ਨਹੀਂ ਕਰਨਾ, ਆਪਾਂ ਦੇਣ ਵਾਲੀਆਂ ਗੱਲਾਂ ਹੀ ਕਰਨੀਆਂ ਅੱਜ। 60,000 ਦੀ ਦੇ ਦਾਂਗੇ ਵੀਰ ਜੀ।
55 ਦੀ।
ਵੱਛੀ 20 ਲੀਟਰ ਵਾਲੀ ਜੇ। ਅਜੇ ਤਿੰਨ ਥੱਲੇ ਵੱਛੀ ਨੇ ਤਿਆਰ ਹੋਣਾ ਚੰਗਾ।
ਜਾਣ ਦਾ ਕੁਛ ਨਹੀਂ।
ਜੇ ਤੁਸੀਂ ਕਹਿ ਤਾਂ ਤੇ ਦੇ ਦਾਂਗੇ 55 ਦੀ, ਹੋਰ 1000 ਛੱਡ ਦਾਂਗੇ ਵੀਰ ਜੀ।
52 ਦੀ ਜਾਣ ਦੋ।
ਵੱਡੀ ਵੱਛੀ ਜੇ, ਲੱਭਦੀ ਨਹੀਂ ਜੇ ਨਾਲ ਦੀ। ਜੇ ਕਹਿਤਾ 52 ਦੀ, 52 ਦੇ ਦਾਂਗੇ।
ਕੁਛ ਨਹੀਂ ਹੁੰਦਾ।
ਬਾਕੀ ਅੱਜ ਦਾ ਰੇਟ 52 ਵੀ ਵੀਰ ਦੱਸ ਦੇਣਗੇ, ਸੇਵਾ ਕਰ ਲੇਗਾ ਨਾ, 70 75 ਹਜ਼ਾਰ ਦੀ ਵੱਛੀ ਆ। ਹਾਂਜੀ, ਇੱਥੇ ਵੀਰ ਜੀ ਆਏਗਾ, ਆਪਣੀ ਤਸੱਲੀ ਕਰਕੇ ਫੇਰ ਮਾਲ ਖੜੇ।
ਬਾਕੀ ਕੋਈ ਤਸੱਲੀ ਕਰਕੇ ਨਾ ਵੇਖ ਚ।
ਬਾਕੀ ਇੱਥੇ ਕੋਈ ਵੀਰ ਜਿਹੜਾ ਆਏਗਾ ਨਾ, ਉਹਦੇ ਮਾਲ ਪਸੰਦ ਜ਼ਰੂਰ ਆਏਗਾ। ਸੂਆ ਸਵਾ ਮਾਲ ਆ, ਬਾਕੀ ਗੱਭਣ ਵੀ ਵਧੀਆ ਝੋਟੀਆਂ ਨੇ।
ਠੀਕ ਹੈ।
ਹਾਂਜੀ।
ਬਾਕੀ ਆਪਣੀਆਂ ਵੇਚ ਚਾਖ ਕੇ ਤੇ ਤਸੱਲੀਆਂ ਕਰਕੇ ਖੜੋ ਜੀ।